ਇੱਧਰ ਆ ਭਾਜੀ, ਮਾੜਾ ਜਿਹਾ ਇੱਧਰ ਨੂੰ। ਫੋਟੋ ਕਰੀਏ ਤੁਹਾਡੀ। ਇਹ ਜਣੀ ਲਾਈਨ ਦੇ ਵਿੱਚ ਖੜੇ ਜੀ?
1.5 ਘੰਟਾ ਹੋ ਗਿਆ।
1.5 ਘੰਟਾ। ਕਿਹੜੀ ਗੱਲੋਂ ਨਹੀਂ ਪੈਟਰੋਲ ਪਾ ਰਹੇ?
ਰਸ਼ ਦਾ ਕਰਕੇ ਕਹਿੰਦੇ ਕਿ ਰਸ਼ ਬਹੁਤ ਜ਼ਿਆਦਾ ਹੈ, ਇਸ ਕਰਕੇ ਜਿਹੜਾ ਸਿਸਟਮ ਸਹੀ ਨਹੀਂ ਹੈਗਾ, ਤਾਂ ਕਰਕੇ ਬੰਦ ਕਰ।
ਕਿੰਨੀ ਕੁ ਪਰੇਸ਼ਾਨੀ ਤੁਹਾਨੂੰ ਆ ਰਹੀ ਹੈ?
ਬਹੁਤ ਜ਼ਿਆਦਾ।
ਕੀ ਕਹਿਣਾ ਚਾਹੋਗੇ ਸਰਕਾਰ ਨੂੰ?
ਸਰਕਾਰ ਨੂੰ ਇਹੀ ਹੈ ਕਿ ਇੱਦਾਂ ਨਾ ਪਰੇਸ਼ਾਨੀ ਆਵੇ ਤੇ ਹੱਲ ਕੀਤਾ ਜਾਵੇ, ਇੱਦਾਂ ਬਹੁਤ ਔਖਾ ਹੈਗਾ ਆਵਾਜਾਈ ਵਾਸਤੇ।
ਮੇਰਾ ਨਾਮ ਹਰਪ੍ਰੀਤ ਸਿੰਘ ਹੈ ਜੀ।
ਤੇ ਅੱਜ ਪੈਟਰੋਲ ਤੇ ਲੰਮੀਆਂ ਲਾਈਨਾਂ ਲੱਗੀਆਂ, ਕੀ ਕਹਿਣਾ ਚਾਹੋਗੇ?
ਪਰ ਕਹਿਣਾ ਤਾਂ ਇਹੀ ਚਾਹੁੰਦੇ, ਪ੍ਰਸ਼ਾਸਨ ਦਾ ਬਹੁਤ ਜ਼ਿਆਦਾ ਮੰਦਾ ਹਾਲ ਆ। ਕਾਹਦੀ ਸਰਕਾਰ ਆਈ, ਇਹਦੇ ਬੇੜਾ ਗਰਕ ਕਰਕੇ ਸੁੱਟਿਆ ਪਿਆ। ਲੋਕ ਕਿੰਨੇ ਪਰੇਸ਼ਾਨ ਹੋ ਰਹੇ ਆ ਸਾਰੇ।
ਨਹੀਂ, ਇਹ ਅੱਜ ਜਿਹੜੀਆਂ ਲਾਈਨਾਂ ਲੱਗੀਆਂ ਕਿਸ ਕਾਰਨ ਲੱਗੀਆਂ ਵਾ, ਕਿ ਮਤਲਬ ਕੀ ਕਹਿਣਾ ਚਾਹੋਗੇ?
ਸਰ, ਇਹਦੇ ਅਚਾਨਕ ਹੀ ਜਿੱਦਾਂ ਮਤਲਬ ਕਿ ਦੱਸ ਦੇਣਾ, ਇਹ ਤੇ ਬਹੁਤ ਜ਼ਿਆਦਾ ਹਨਾ ਮਾੜੀ ਗੱਲ ਆ। ਪਹਿਲਾਂ ਕਿਸੇ ਨੂੰ ਅਲਰਟ ਨਹੀਂ ਕੀਤਾ ਕਿ ਇਸ ਚੀਜ਼ ਦੇ ਬਾਰੇ ਵੀ ਪੈਟਰੋਲ ਦਾ ਬੰਦ ਹੋ ਜਾਣਾ ਵਾ। ਇਸ ਚੀਜ਼ ਦੇ ਨਾਲ ਬਜ਼ੁਰਗ ਸਾਰੇ, ਬੱਚੇ ਕਈ, ਬਹੁਤ ਪਰੇਸ਼ਾਨੀ ਆ ਰਹੀ ਆ।
ਕਿੰਨੀ ਦੇਰ ਦੇ ਤੁਸੀਂ ਖੜੇ ਇੱਥੇ?
ਮੈਨੂੰ ਸਰ ਅੱਧੇ ਘੰਟੇ ਤੋਂ ਜ਼ਿਆਦਾ ਹੋ ਗਿਆ ਜੀ।
ਸਜ਼ਾ ਦਿੱਤੀ ਜਾਂਦੀ ਹੈ ਜਨਾਬ, 5 ਸਾਲ ਦੀ ਸਜ਼ਾ ਤੇ 7 ਲੱਖ ਰੁਪਈਆ ਉਹਨਾਂ ਜੁਰਮਾਨਾ। ਇਸ ਕਰਕੇ ਇਹਨਾਂ ਨੇ ਗੱਡੀਆਂ ਵਾਲਿਆਂ ਨੇ ਹੜਤਾਲ ਕੀਤੀ ਆ ਤੇ ਜਿਨ੍ਹਾਂ ਕੋਲ ਪੈਟਰੋਲ ਹੈਗਾ ਪੈਟਰੋਲ ਪੰਪ ਤੇ, ਉਹ ਪੈਟਰੋਲ ਨਹੀਂ ਦੇ ਰਹੇ। ਲੰਬੀਆਂ ਲੰਬੀਆਂ ਕਤਾਰਾਂ ਲੱਗੀਆਂ ਹੋਈਆਂ ਨੇ, ਜਨਤਾ ਸਾਰੀ ਤੰਗ ਆਣ ਡਈ ਹੈ।
ਤੁਸੀਂ ਪੈਟਰੋਲ ਪੰਪ ਦੇ ਮਾਲਕ ਨੂੰ ਮਿਲੇ?
ਨਹੀਂ ਜੀ, ਮਾਲਕ ਇੱਥੇ ਕੋਈ ਨਹੀਂ ਹੈਗਾ। ਜਿਹੜੇ ਕਹਿੰਦਾ ਜਨਤਾ ਹੈਗੀ ਆ, ਜਿਹੜੇ ਕੰਮ ਕਰਦੇ ਨੇ, ਉਹੀ ਆ ਬੰਦ ਕਰਕੇ ਬੈਠੇ ਨੇ ਸਾਈਡ।
ਕਿੰਨੀ ਦੇਰ ਤੋਂ ਤੁਸੀਂ ਇੱਥੇ ਪੈਟਰੋਲ ਪੰਪ ਤੇ ਇੰਤਜ਼ਾਰ?
ਮੈਨੂੰ ਜੀ ਘੱਟ ਤੋਂ ਘੱਟ 2 ਘੰਟੇ ਹੋ ਗਏ ਆ ਲਾਈਨ 'ਚ ਲੱਗੇ ਨੂੰ।
2 ਘੰਟੇ ਸਰ ਸਾਨੂੰ ਵੀ ਹੋ ਗਏ।
ਅਜੇ ਤੱਕ ਤੁਹਾਨੂੰ ਤੇਲ ਨਹੀਂ ਮਿਲਿਆ?
ਤੇਲ ਨਹੀਂ ਜੀ, ਮੇਰੇ ਗਾੜੀ ਕਹਿੰਦਾ 10, 15, 20 ਮੋਟਰਸਾਈਕਲ ਲੱਗੇ ਨੇ, ਹਾਲੇ ਤੱਕ ਹੀ ਪੈਟਰੋਲ ਪੰਪ ਬੰਦ ਕੀਤਾ ਇਹਨਾਂ ਨੇ।
ਕੀ ਕਾਰਨ ਕੀ ਦੱਸ?
ਸਾਡੇ ਤੁਹਾਡਾ ਜੀ ਸਰ ਹੀਰਾ ਲਾਲ।
ਹੀਰਾ ਲਾਲ ਜੀ, ਕਿੰਨੀ ਦੇਰ ਤੋਂ ਤੁਸੀਂ ਸਵੇਰ ਦੇ ਖੜੇ?
ਸਰ, 2 ਘੰਟੇ ਹੋ ਗਏ, 2 ਘੰਟੇ ਤੋਂ ਜ਼ਿਆਦਾ ਹੀ ਹੋ ਗਿਆ ਆਪਾਂ ਨੂੰ। ਤੇ ਇੱਧਰ ਗੱਡੀ ਦੇ ਵਿੱਚ ਸਾਡਾ ਇੱਥੇ ਬੱਚੇ ਵੀ ਸਾਡੇ ਨਾਲ ਲੱਗੇ, ਪਰੇਸ਼ਾਨੀ ਵਿੱਚ ਕਰੇ, ਕੀ ਕਰੀਏ ਦੱਸੋ?
ਕੀ ਕਾਰਨ ਕੀ ਦੱਸਣ ਦੇ ਤੇਲ ਦਾ ਜੀ?
ਕਾਰਨ ਬਸ ਇਹੀ ਕਹਿੰਦੇ, ਜਿਹੜੇ ਇੱਧਰ ਦੇਖੋ ਆ ਤੁਸੀਂ, ਆ ਦੇਖੋ ਨਾ ਸਰ ਜੀ, ਸਾਰੇ ਇੱਥੋਂ ਤੱਕ ਲਾਈਨਾਂ ਲੱਗੀ ਹੈ। ਕਾਰਨ ਇਹੋ ਹੀ ਹੈ ਕਿ ਪਤਾ ਨਹੀਂ ਲੱਗਣ ਦਿਆ ਜੀ। ਅਸੀਂ ਪੁੱਛਦੇ ਹਾਂ ਤੇ ਕਹਿੰਦੇ ਵੀ ਬਸ ਤੇਲ ਹੈ ਨਹੀਂ ਹੈ, ਤੇਲ ਹੈ ਨਹੀਂ।
ਸਵੇਰੇ ਦੇ ਇਸ ਪੈਟਰੋਲ ਪੰਪ ਤੋਂ ਤੇਲ ਮਿਲ ਰਿਹਾ ਸੀ, ਸਾਰੇ ਪਾ ਰਹੇ।
ਅਸੀਂ ਤੇ 2 ਘੰਟੇ, 2.5 ਘੰਟੇ ਹੋ ਗਏ ਜੀ ਸਾਨੂੰ ਲੱਗੇ ਨੂੰ।
ਅਜੇ ਵੀ ਹੈਗਾ ਵਾ।
ਕੀ ਕਰੀਏ ਜਦੋਂ ਮਿਲ ਨਹੀਂ ਰਿਹਾ, ਅਸੀਂ ਕੀ ਕਰੀਏ?
ਤੇ ਕੀ ਕਹਿਣਾ ਚਾਹੋਗੇ ਤੁਸੀਂ?
ਅਸੀਂ ਇਹ ਕਹਿੰਦੇ ਆ ਕਿ ਜਨਤਾ ਨੂੰ ਨਾ ਮਾਰੋ, ਜਨਤਾ ਦੇ ਅੱਗੇ ਮਰੀ ਹੋਈ ਹੈ ਤੇ ਜਨਤਾ ਨੂੰ ਨਾ ਮਾਰੋ। ਤੇ ਨਵਾਂ ਸਾਲ ਬਹੁਤ, ਸਾਨੂੰ ਇਹ ਵੀ ਨਵਾਂ ਸਾਲ ਬਹੁਤ ਵਧੀਆ ਸਾਡੇ ਵਾਸਤੇ। ਸਰਕਾਰ ਸਾਡੀ ਨਵਾਂ ਸਾਲ ਸਾਨੂੰ ਲੋਕਾਂ ਨੇ ਜਾਣਾ ਵਾ, ਉਹ ਕੋਈ ਡਿਲੀਵਰੀ ਕੇਸ ਸੀ, ਉਸ ਡਿਲੀਵਰੀ ਕੇਸ ਵੀ ਇਦਾਂ ਵਿਚਾਰੇ ਤੁਰੇ ਫਿਰਦੇ, ਕੀ ਕਰਨ ਜੀ।
ਉਹਨੂੰ ਛੋੜ ਦੋ।
ਜੀ ਆਪਣਾ?
ਮੇਰਾ ਨਾਮ ਬਿੱਟੂ ਹੈ ਜੀ।
ਬਿੱਟੂ ਭਾਈ, ਕਿਹੜਾ ਪੈਟਰੋਲ ਪੰਪ ਤੁਹਾਡਾ ਹੈ?
ਇਹ ਅਸ਼ੋਕ ਸ਼ੁਭ ਐਂਡ ਕੰਪਨੀ।
ਤੇ ਬਾਹਰ ਇੰਨੀਆਂ ਇੰਨੀਆਂ ਲੰਮੀਆਂ ਲਾਈਨਾਂ ਲੱਗੀਆਂ, ਤੁਸੀਂ ਤੇਲ ਕਿਉਂ ਨਹੀਂ ਪਾ ਰਹੇ, ਕੀ ਕਾਰਨ ਹੈ?
ਤੇਲ ਡੀਜ਼ਲ ਪਿੱਛੋਂ ਆ ਨਹੀਂ ਰਿਹਾ ਭਾਜੀ। ਪੈਟਰੋਲ ਹੈਗਾ, ਬੰਦੇ ਨਾਸ਼ਤਾ ਕਰਕੇ ਹੁਣ ਤੁਹਾਨੂੰ ਪੈਟਰੋਲ ਪਾਉਣਾ ਸ਼ੁਰੂ ਕਰ ਦੇਣਗੇ, ਡੀਜ਼ਲ ਨਹੀਂ ਹੈਗਾ ਆਪਣੇ ਕੋਲ।
ਹੁਣ ਤੁਸੀਂ ਚਾਹ ਪੀਣ ਦੀ ਵੈਸੇ ਛੁੱਟੀ ਕੀਤੀ, ਕੀ ਗੱਲ ਹੈ?
ਹਾਂਜੀ, ਚਾਹ ਪੀਣ ਦੀ।
ਕਿੰਨੀ ਕੁ ਪਰੇਸ਼ਾਨੀ ਆ ਰਹੀ, ਕਿੰਨੀ ਕੁ ਪਰੇਸ਼ਾਨੀ ਆ ਰਹੀ ਹੈ?
ਬਹੁਤ ਪਰੇਸ਼ਾਨੀ ਜੀ, ਸਾਡੇ ਤੇ ਲੀੜੇ ਪਾੜਨ ਤੱਕ ਜਾਂਦੇ ਲੋਕੀ।
ਤੇ ਮਾਲਕ ਕਿੱਥੇ ਜੇ ਪੈਟਰੋਲ ਪੰਪ ਦੇ?
ਉਹ ਸ਼ਹਿਰ 'ਚ ਹੀ ਹੈਗੇ ਜੀ।
ਅੱਛਾ।
ਉਹ ਕੋਈ ਨਹੀਂ ਆਇਆ ਜੀ।
ਤੇ ਕੀ ਹੁਣ ਤੁਸੀਂ ਚਾਹ ਪਾਣੀ ਪੀ ਕੇ ਪੈਟਰੋਲ ਉਹਨਾਂ ਨੂੰ ਜਿਹੜੇ ਵਿਚਾਰੇ ਬੈਠੇ ਸੀ?
ਪੈਟਰੋਲ ਸ਼ੁਰੂ ਜਿੰਨਾ ਹੈਗਾ ਉਹਨਾਂ ਸ਼ੁਰੂ ਕਰਾਂਗੇ, ਪਾਵਾਂਗੇ।
ਡੀਜ਼ਲ ਨਹੀਂ ਹੈਗਾ, ਪੈਟਰੋਲ।